ਲਓ ਜੀ, ਦੇਖੋ ਐਲਬਮ। ਲਓ ਜੀ, ਦੇਖੋ ਐਲਬਮ। ਪੋਜ ਬਹੁਤ ਹੀ ਸੋਹਣੇ ਬਣੇ ਹੋਏ ਨੇ। ਆਪਾਂ ਵੀ ਦੇਖਣੀ ਸੀ, ਅਸੀਂ ਆਖਿਆ ਚਲੋ ਸੋਨੂੰ ਵੀ ਦਿਖਾ ਦਈਏ ਵੀਡੀਓ। ਇੱਧਰ ਨਾਨਕਾ ਮੇਲ ਨੱਚ ਰਿਹਾ ਜੀ। ਨਣਦ ਨਣਦੋਈਏ ਨੇ ਭਤੀਜੀ ਦੇ। ਇੱਧਰ ਆਹ ਭੂਆ ਖੜੀ ਹੈ, ਸਾਸੂ ਮਾਂ ਖੜੀ ਹੈ, ਸਾਰੀ ਫੈਮਿਲੀ ਖੜੀ ਹੈ। ਤੇ ਲਓ ਜੀ, ਦੇਖੋ, ਆਪਣੇ ਕੋਲ ਆਈਆਂ ਸੀ ਦਿਸ ਐਲਬਮ। ਮੈਂ ਕਿਹਾ ਚਲੋ ਆਪਣੀ YouTube family ਨਾਲ ਵੀ ਸ਼ੇਅਰ ਕਰ ਲਈ, ਦਿਖਾ ਦਈਏ ਉਹਨਾਂ ਨੂੰ ਵੀ ਨਵਾਂ ਵਿਆਹ, ਕਿਉਂਕਿ ਵਿਆਹ ਵਿੱਚ ਆਪਾਂ ਕੋਈ ਵੀਡੀਓ ਨਹੀਂ ਬਣਾਈ ਸੀ ਉੱਥੇ। ਫਿਰ ਇੰਜੋਏ ਜੇ ਨਹੀਂ ਹੁੰਦਾ ਜੇ ਆਪਾਂ ਕੈਮਰਾ ਚੱਕ ਕੇ ਤੁਰੇ ਫਿਰਦੇ ਹਾਂ, ਵਿਆਹ ਨਹੀਂ ਦੇਖਿਆ ਜਾਂਦਾ। ਇਹ ਆ ਰਹੇ ਨੇ ਨਾਨਕੇ ਜੀ, ਨੱਚ ਰਹੇ ਸੀ ਪਹਿਲਾਂ। ਨਾਨਕਾ ਮੇਲ ਆ ਰਿਹਾ ਤੇ ਆ ਭੂਆ ਖੜੀ ਹੈ, ਗਾਨੇ ਤੇ ਸ਼ਗਨ ਚੱਕੀ ਖੜੇ ਆ ਜੀ। ਮਾਮੀ ਨੂੰ ਦੇ ਰਹੇ ਨੇ ਸ਼ਗਨ। ਨਾਨਕਾ ਮੇਲ ਪਹੁੰਚ ਚੁੱਕੇ। ਇਹ ਯਾਦਾਂ ਨੇ ਆਪਣੀਆਂ। ਕੈਮਰੇ 'ਚ ਬੰਦ ਹੋ ਜਾਂਦੀਆਂ ਨੇ ਬੰਦੇ ਦੀਆਂ ਯਾਦਾਂ। ਕਿੰਨਾ ਬਦਲ ਜਾਂਦਾ ਬੰਦਾ ਜਦੋਂ ਆਪਦੀਆਂ ਫੋਟੋਆਂ ਇਸ ਤਰ੍ਹਾਂ ਦੇਖਦਾ। ਲਓ ਜੀ, ਸਾਰਿਆਂ ਨੂੰ ਸ਼ਗਨ ਦਿੱਤਾ ਜਾ ਰਿਹਾ।
ਆਪਾਂ ਬਹੁਤੇ ਨਹੀਂ ਜਾਣਦੇ ਇਹਦੇ ਵਿੱਚ। ਹਾਂ, ਮੇਰੀ ਭਰਜਾਈ ਹੈ ਜਿਹਨੇ ਰਿਸ਼ਤਾ ਕਰਾਇਆ। ਆ ਮੇਰਾ ਭਤੀਜਾ। ਇਹ ਮੁੰਡੇ ਦੀ ਹੈਗੀ ਮਾਸੀ। ਆ ਤਾਈ ਖੜੀ ਹੈ ਮੁੰਡੇ ਦੀ, ਆ ਭੂਆ, ਆ ਨਣਦ ਆ, ਸਾਸੂ ਮਾਂ। ਲਓ ਜੀ, ਹੁਣ ਖਾਣਾ ਪੀਣਾ ਹੋ ਰਿਹਾ। ਚੱਲ ਰਹੇ ਨੇ ਪਕੌੜੇ ਹੁਣ। ਗੁਲਾਬ ਜਾਮਣ ਪਕੌੜੇ। ਆ ਘਰ ਦੀ ਵੀਡੀਓ ਬਣਾਈ ਗਈ ਹੈ। ਹੁਣ ਤਾਂ ਫੋਟੋਗ੍ਰਾਫਰ ਚਾਰ ਚੰਨ ਲਾ ਦਿੰਦੇ ਵੀਡੀਓ ਨੂੰ। ਆ ਹਲਦੀ ਦੀ ਰਸਮ ਸ਼ੁਰੂ ਹੋ ਗਈ ਬਟਨੇ ਦੀ। ਇੱਧਰ ਤਾਇਆ ਤਾਈ ਲਗਾ ਰਹੇ ਨੇ। ਹਾਂ, ਭੂਆ ਫੁੱਫੜ। ਲਓ ਜੀ, ਬਣੇ ਰਹੋ ਸਾਡੇ ਨਾਲ। ਐਲਬਮ ਦੇਖਿਓ ਐਂਡ ਤੱਕ, ਬਹੁਤ ਹੀ ਵਧੀਆ ਐਲਬਮ ਬਣੀ ਹੋਈ ਹੈ। ਦੇਖੋ, ਛੋਟੇ ਛੋਟੇ ਮੁੰਡੇ ਕੰਠੇ ਪਾ ਰਹੇ ਨੇ। ਪੰਜਾਬੀ ਸੱਭਿਆਚਾਰ ਦੇਖੋ ਸਾਡਾ। ਲਓ ਜੀ, ਮੈਨੂੰ ਲੱਗਦਾ ਮਾਮਾ ਮਾਮੀ ਨੇ।
ਹਾਂ, ਫੇਰ ਮੇਰੀ ਭੂਆ ਦੀ ਨੂੰਹ ਤੇ ਪੁੱਤ ਆ ਗਏ। ਵਿਚੋਲਾ ਆਪ ਤਾਂ ਕੈਨੇਡਾ ਬੈਠਾ। ਰਿਸ਼ਤਾ ਕਰਵਾ ਕੇ। ਆਪਾਂ ਹੁਣ ਵੀਡੀਓ ਬਣਾ ਕੇ ਰੱਖ ਲਈ, ਕਦ ਮਰਜ਼ੀ ਦੇਖ ਲਿਆ ਕਰੀਏ। ਐਲਬਮਾਂ ਨਹੀਂ ਕੋਈ ਮੁੜ ਕੇ ਦਿਖਾਉਂਦਾ, ਤੇ ਕੇਰਾਂ ਪੈਸੇ ਲਾ ਕੇ ਬੰਦਾ ਪੇਟੀ 'ਚ ਰੱਖ ਦਿੰਦਾ, ਮੁੜ ਕੇ ਕਿਸੇ ਨੂੰ ਨਾ ਦਿਖਾਵੇ ਨਾ ਕਰੇ। ਇਸ ਕਰਕੇ ਆਪਾਂ ਵੀਡੀਓ ਬਣਾ ਲਈ, ਕਦੋਂ ਮਰਜ਼ੀ ਕੱਢ ਕੇ ਬੰਦਾ ਦੇਖ ਲੇ। ਹੁਣ ਸਾਰੇ ਆਪਦੀਆਂ ਆਪਦੀਆਂ ਫੋਟੋਆਂ ਖਿੱਚ ਲੈਂਦੇ ਆ ਐਲਬਮ ਤੋਂ। ਤੇ ਆਪਾਂ ਆਪਦੀਆਂ ਨਹੀਂ ਖਿੱਚੀਆਂ, ਆਪਾਂ ਸਾਰਿਆਂ ਦੀ ਦਿਖਾਤੀ ਵੀਡੀਓ, ਕਿਉਂਕਿ ਆਪਣੀ YouTube family ਵੀ ਦੇਖ ਲੂ ਵਿਆਹ। ਸਾਡੇ ਨਾਲ ਜਿੰਨੇ ਵੀ ਜੁੜੇ ਆ YouTube ਤੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਾਡੀਆਂ ਵੀਡੀਓ ਦੇਖਣ ਤੇ, ਵਧੀਆ ਵਧੀਆ ਕਮੈਂਟ ਕਰਨ ਤੇ। ਆਪਾਂ ਨੂੰ ਬਹੁਤ ਸਾਰੇ ਵਧੀਆ ਭੈਣ ਭਰਾ ਜੁੜੇ ਨੇ ਵੀਡੀਓ ਤੇ। ਆਪਾਂ ਨੂੰ ਕਿਸੇ ਨੇ ਗਲਤ ਕਮੈਂਟ ਨਹੀਂ ਕੀਤਾ ਕਦੇ ਵੀ। ਸਾਰਿਆਂ ਨਾਲ ਬਹੁਤ ਪਿਆਰੇ ਵੀਵਰ ਨੇ ਆਪਣੇ, ਆਪਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਆਪਣੀਆਂ ਵੀਡੀਓ ਨੂੰ ਦੇਖਦੇ ਆ। ਤੇ ਵਾਚ ਟਾਈਮ ਦਿਆ ਕਰੋ ਜੀ ਵੀਡੀਓ ਨੂੰ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜੇ, ਜੋ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ। ਤੇ ਨਾਲੇ ਆਪਾਂ ਕਰ ਲਈਏ ਤੁਹਾਡੇ ਨਾਲ ਗੱਲਾਂ ਬਾਤਾਂ। ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਇਸ ਤਰ੍ਹਾਂ ਹੀ ਆਪਣੀ ਵੀਡੀਓ ਨੂੰ ਭਰਵਾਂ ਹੁੰਗਾਰਾ ਦਿਓ ਤੇ ਆਪਾਂ ਤੁਹਾਨੂੰ ਸੋਹਣੀ ਸੋਹਣੀ ਵੀਡੀਓ ਇਸ ਤਰ੍ਹਾਂ ਦਿਖਾਉਂਦੇ ਰਹਾਂਗੇ।
ਲਓ ਜੀ, ਦੇਖੀ ਜਾਓ ਤੁਸੀਂ ਵੀ ਸਾਡੇ ਨਾਲ। ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕੀਤਾ, ਸਭ ਦੀਆਂ ਫੋਟੋਆਂ ਦਿਖਾ ਰਹੇ ਹਾਂ। ਫਿਰ ਮਗਰੋਂ ਅਗਲਾ ਕਹਿ ਦੂ, ਸਾਡੀ ਫੋਟੋ ਤਾਂ ਦਿਖਾਈ ਨਹੀਂ ਕੁੜੇ, ਫਲਾਨੇ ਦੀ ਦਿਖਾ ਤੀ। ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਆਪਾਂ ਸਾਰਿਆਂ ਦੀਆਂ ਫੋਟੋਆਂ ਦਿਖਾ ਰਹੇ ਹਾਂ। ਵਿਆਹ ਕਰੋ ਇੰਜੋਏ ਤੁਸੀਂ ਵੀ। ਲਓ ਜੀ, ਹੁਣ ਆ ਗਈ ਸਰਵਾਲੇ ਦੀ ਵਾਰੀ। ਹੁਣ ਲੱਗੇਗਾ ਬਟਨ, ਸਰਵਾਲਾ ਬਿਠਾ ਲਿਆ ਕਿਊਟ ਜਿਹਾ। ਲਓ ਜੀ, ਹੁਣ ਸਰਵਾਲੇ ਦੇ ਲੱਗ ਰਿਹਾ ਬਟਨ। ਬਟਨ ਥੋੜ੍ਹੀ ਲਾਉਂਦੇ ਵਿਚਾਰੇ ਦੇ ਨਾ, ਮੈਨੂੰ ਤਾਂ ਦੀਂਹਦਾ ਨਹੀਂ ਹੈਗਾ। ਲਓ ਜੀ। ਦੇਖੋ, ਹੁਣ ਲੱਗੇ ਬਟਨ ਅਸਲੀ ਦਾ। ਪਹਿਲਾਂ ਤਾਂ ਊਈਂ ਉਂਗਲਾਂ ਜਿਹੀਆਂ ਲਬੇੜ ਲਬੇੜ ਸਾਰਤੀਆਂ ਇਹਨਾਂ ਨੇ, ਪਤਾ ਹੀ ਨਹੀਂ ਸੀ ਲੱਗਦਾ। ਹੁਣ ਆਹ ਮੁੰਡੇ ਨੇ ਵਧੀਆ ਲਾਇਆ ਬਟਨ।
ਐਂ ਲਾਉਣਾ ਚਾਹੀਦਾ ਜੀ। ਅੱਗੇ ਬਟਨਾ ਲਾਉਂਦੇ ਸੀ ਜਿਉਂ ਪੀਸ ਕੇ ਘਰੇ ਚੱਕੀ ਤੇ ਹਲਦੀ ਵਿੱਚ ਪਾ ਕੇ, ਕਿਉਂਕਿ ਗਰਦ ਗੁਰਦ ਲਹਿ ਜਾਂਦੀ। ਹਫ਼ਤਾ 10 ਦਿਨ ਪਹਿਲਾਂ ਬਟਨਾ ਲਾਉਣਾ ਸਟਾਰਟ ਕਰ ਦਿੰਦੇ। ਹੁਣ ਤਾਂ ਬਸ ਇੱਕ ਫੋਟੋਆਂ 'ਚ ਹੀ ਬਟਨਾ ਰਹਿ ਗਿਆ। ਅੱਗੇ ਕਹਿੰਦੇ ਵੀ ਸਾਰੀ ਮੈਲ ਲਹਿ ਜੂਗੀ ਬਟਨੇ ਨਾਲ, ਕਿਉਂਕਿ ਅੱਗੇ ਕੰਮਕਾਰ ਹੁੰਦੇ। ਹੁਣ ਤਾਂ ਗਰਦ ਗੱਪੇ ਵਾਲਾ ਕੰਮ ਨਹੀਂ ਕੋਈ ਹੈਗਾ। ਬਾਕੀ ਪ੍ਰਬੰਧ ਬਹੁਤ ਨੇ। ਅੱਗੇ ਸਾਰੇ ਖੇਤੀਬਾੜੀ ਵਾਲੇ ਭੈਣ ਭਾਈ ਹੁੰਦੇ, ਕਹਿੰਦੇ ਵੀ ਬਟਨਾ ਲਾ ਦਿਓ 4 ਦਿਨ, ਰੰਗ ਨਿਖਰ ਜੂਗਾ। ਇਸ ਤਰ੍ਹਾਂ ਲਾਇਆ ਜਾਂਦਾ ਸੀ ਬਟਨਾ। ਮੂੰਹ ਤੇ ਇੱਕ ਗੰਦਗੀ ਜਿਹੀ ਲਹਿ ਜਾਂਦੀ ਸੀ ਜਦੋਂ ਬਟਨਾ ਲਾਉਂਦੀਆਂ ਸੀ। ਜਿਉਂ ਬੇਸਣ ਤੇ ਹਲਦੀ ਵਿੱਚ ਪਾ ਕੇ, ਥੋੜ੍ਹਾ ਜਿਹਾ ਦੁੱਧ ਪਾ ਕੇ ਬਣਾਉਂਦੇ ਹੁੰਦੇ। ਹੁਣ ਤਾਂ ਮੁੱਲ ਦਾ ਬਣਿਆ ਬਣਾਇਆ ਬਟਨਾ ਮਿਲਦਾ। ਲਓ ਜੀ, ਹੁਣ ਹੋ ਗਈ ਜਾਗੋ ਦੀ ਤਿਆਰੀ। ਮੇਲਣਾਂ ਸਜ ਗਈਆਂ ਨੇ ਨੱਚਣ ਵਾਸਤੇ, ਹੋ ਗਈਆਂ ਤਿਆਰ। ਲਓ ਜੀ, ਦੇਖੋ ਹੁਣ ਤੁਸੀਂ ਵੀ ਜਾਗੋ। ਲਓ ਜੀ, ਹੁਣ ਮਾਮੀ ਨੂੰ ਚੁਕਾਤੀ ਜਾਗੋ। ਮਾਮੀ ਨੇ ਚੱਕ ਲਈ ਜਾਗੋ। ਮਾਮੀ ਬਹੁਤ ਸੋਹਣੀ ਹੈ। ਇੱਧਰ ਆ ਵੀ ਮਾਮੀ ਖੁੰਡਾ ਲੈ ਕੇ ਖੜ ਗਈ। ਆ ਇੱਧਰ ਭੂਆ ਕਹਿੰਦੀ ਮੈਂ ਵੀ ਘੱਟ ਨਹੀਂ ਹੈਗੀ ਕਿਸੇ ਤੋਂ। ਹੋ ਗਿਆ ਨਾਨਕਿਆਂ ਦਾਦਕਿਆਂ ਦਾ ਮੁਕਾਬਲਾ ਜੀ ਇੱਥੇ।
ਦੇਖੋ ਕਿੰਨਾ ਕਿਊਟ ਬੱਚੇ, ਕਿਊਟ ਕਿਊਟ ਬੱਚੇ। ਪੂਰੀਆਂ ਡਰੈਸਾਂ ਸੋਹਣੀਆਂ ਪਾਈਆਂ ਹੋਈਆਂ ਨੇ। ਆਪਣੇ ਆਕਾਸ਼ ਕੋਲ ਇਹੋ ਜਿਹੀ ਜਾਕਟ ਪਾਉਂਦੀ ਨਹੀਂ ਹੈ, ਪਤਾ ਨਹੀਂ ਕਿੱਥੇ ਸਿੱਟ ਤੀ। ਅਸੀਂ ਬਣਵਾ ਕੇ ਦਿੱਤੀ ਸੀ ਆਕਾਸ਼ ਨੂੰ ਜਾਕਟ ਮੇਰੇ ਭਤੀਜੇ ਦੇ ਵਿਆਹ ਵੇਲੇ। ਪਾਉਂਦੀ ਨਹੀਂ ਹੈਗਾ, ਹੁਣ ਸ਼ੌਂਕ ਘੱਟ ਆ ਪਾਉਣ ਦਾ ਕੱਪੜਾ ਲੀੜਾ। ਬਸ ਐਂ ਕਹਿੰਦਾ ਵੀ ਟੀ ਸ਼ਰਟ ਜਿਹੀ ਹੋਵੇ ਪਾਈ ਹੋਈ ਖੁੱਲ੍ਹੀ ਜਿਹੀ, ਉਸੇ ਨੂੰ ਵਧੀਆ ਮੰਨਦਾ। ਲਓ ਜੀ, ਸੱਜ ਕੁੱਟਤਾ ਇੱਧਰ ਨਾਨਕਿਆਂ ਨੇ। ਦਿੱਲੀ ਸਾਡਾ ਆਗਰਾ ਹੋ ਗਿਆ ਜੀ। ਨਾਨਕੇ ਨੇ ਸੱਜ ਤੋੜਤਾ। ਦੇਖੋ ਘਰ ਦੀ ਕਿਸ ਤਰ੍ਹਾਂ ਸਜਾਵਟ ਕੀਤੀ ਹੈ। ਆਹ ਸ਼ੇਰਵਾਨੀ ਆ ਗਈ ਜੀ, ਆਹ ਕਿਰਪਾਨ। ਇੱਧਰ ਗਲ 'ਚ ਜੋ ਮਹਾਰਾਜੇ ਵਾਂਗੂ ਪਾਉਂਦੇ ਆ ਮੁੰਡੇ। ਆਹ ਜੁੱਤੀ ਪਈ ਹੈ। ਲਓ ਜੀ, ਹੁਣ ਹੋ ਗਿਆ ਲਾੜਾ ਤਿਆਰ। ਸਾਡਾ ਭਤੀਜ ਜਮਾਈ। ਭੈਣ ਪਾ ਰਹੀ ਹੈ ਗਲ 'ਚ ਹਾਰ।
ਲਓ ਜੀ, ਹੋ ਗਏ ਨੇ ਤਿਆਰ ਬਰਾਤ ਜਾਣ ਵਾਸਤੇ। ਇੱਧਰ ਮੰਮੀ ਡੈਡੀ ਦੇ ਰਹੇ ਨੇ ਚੁੰਨੀ। ਇਹੋ ਜਿਹੇ ਦਿਨ ਪਰਮਾਤਮਾ ਸਭ ਤੇ ਲਿਆਵੇ। ਮਾਂ ਬਾਪ ਨੂੰ ਵੀ ਹਰੀ ਕਾਇਮ ਹੋਣਾ ਜ਼ਰੂਰੀ ਹੈ ਜੀ ਬੱਚਿਆਂ ਦੇ ਵਿਆਹਾਂ 'ਚ। ਆਹ ਹੁਣ ਫੜਾ ਰਹੇ ਨੇ ਕਿਰਪਾਨ। ਇਸ ਨੂੰ ਅੱਗੇ ਦੱਸਾਂਗੇ ਵੀ ਕੌਣ ਜੋ ਕਿਰਪਾਨ ਫੜਾ ਰਹੇ ਨੇ। ਸਰਬਾਲਾ ਤੇ ਲਾੜਾ ਹੋ ਗਏ ਨੇ ਤਿਆਰ। ਬਸ ਆਪਾਂ ਜਾਣਦੇ ਦਾ ਜੀ ਘੱਟ ਹੀ ਆ ਮੇਲ ਗੇਲ ਨੂੰ, ਤੇ ਤੁਹਾਨੂੰ ਸਾਰੀਆਂ ਫੋਟੋਆਂ ਦਿਖਾ ਰਹੇ ਹਾਂ। ਆਪਾਂ ਦੇਖ ਰਹੇ ਸੀ। ਲਓ ਜੀ, ਆ ਮੈਨੂੰ ਲੱਗਦਾ ਸਰਬਾਲੇ ਦੀ ਮੰਮੀ ਹੈ ਜੀ, ਇਹ ਮੁੰਡੇ ਦੀ ਮਾਮੀ ਹੈ ਲੱਗਦਾ। ਲਓ ਜੀ, ਆ ਗਈਆਂ ਭੈਣਾਂ। ਭੈਣਾਂ ਬੰਨ੍ਹ ਰਹੀਆਂ ਨੇ ਸਿਹਰਾ। ਤੇ ਆ ਵੀ ਆ ਗਈਆਂ ਭੈਣਾਂ ਜੀ। ਇੱਧਰ ਬੰਨ੍ਹ ਰਹੀਆਂ ਨੇ ਗਾਨੇ। ਲਓ ਜੀ, ਇਹ ਆ ਗਈ ਮੁੰਡੇ ਦੀ ਭਾਬੀ। ਆ ਵੀ ਮੁੰਡੇ ਦੀਆਂ ਭਰਜਾਈਆਂ ਨੇ ਲਾੜੇ ਦੀਆਂ। ਲਓ ਜੀ, ਹੋ ਗਿਆ ਦਾ ਐਂਡ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ। ਧੰਨਵਾਦ।